ਤੋੜਨਾ ਨਹੀਂ ਓਏ, ਤੋੜਨਾ ਓਏ, ਖੜ ਜਾ, ਤੋੜਨਾ।
ਉਹਨਾਂ ਦੀਆਂ ਫਾਈਲਾਂ ਬਾਈ ਵਾਪਸ,
ਨਹੀਂ, ਨਹੀਂ, ਖੜ ਜਾ, ਖੜ ਜਾ।
ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲੈ ਕੇ ਆਉਂਦੇ।
ਥੱਲੇ ਬਹਿ ਜਾਓ, ਕੁਛ ਨਾ ਕਰੋ।
ਉਹਨਾਂ ਦੀਆਂ ਜਿਹੜੀਆਂ ਫਾਈਲਾਂ
ਚਾਬੀ ਲੈ। ਇਹ ਬਦਮਾਸ਼ੀ ਨਹੀਂ ਚੱਲੀ ਹੈ ਜੋ ਚਲਾਈ ਫਿਰਦੇ ਹੋ ਤੁਸੀਂ ਦੇ ਸਾਥ।
ਇਹ ਹਿਲੇ ਹੋਏ ਨਾ ਪੁਰਾਣੇ ਟਾਈਮ ਦੇ।
ਕਿਵੇਂ ਫਾਈਲਾਂ ਅੰਦਰ ਜਮ੍ਹਾਂ ਕਰਾ ਕੇ ਜਿਵੇਂ ਅਸੀਂ ਉਹਨਾਂ ਦੀਆਂ ਫਾਈਲਾਂ ਬਾਈ ਵਾਪਸ, ਉਹਨਾਂ ਦੀਆਂ ਫਾਈਲਾਂ ਜਿੰਨਾ ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲੈ ਕੇ ਆਉਂਦੇ, ਕੱਢਣ ਨਹੀਂ ਦਿੰਦੇ। ਉਹਨਾਂ ਦੀਆਂ ਜਿਹੜੀਆਂ ਫਾਈਲਾਂ ਅੰਦਰ ਹੁਣ
ਲਾਈਨਾਂ ਤੇ ਲਾ ਕੇ ਫਾਇਦਾ ਸੜਕਾਂ ਤੇ ਲੋਕੀ ਖੜੇ ਆ, ਸਿੱਧੇ ਆ ਕੇ ਆਉਂਦੇ।
ਕੀ ਮੈਂ ਬਾਹਰ ਕੱਢਿਆ ਕੀ ਗੱਲ ਦੱਸੋ ਵੀ ਅਸੀਂ ਨਹੀਂ ਤੋੜੇ ਕਰਨ ਕੀ ਗਏ ਮੈਂ ਨਹੀਂ ਤੋੜੇ।
ਕੋਈ ਨਹੀਂ, ਮੈਂ ਕੁਛ ਨਹੀਂ ਕਹਿਣਾ।
ਬਾਈ ਜੀ,
ਅਸੀਂ ਅੰਦਰ ਨਹੀਂ ਵੜਨ ਦਿੱਤਾ।
ਕੱਪੜੇ ਸਾਡੇ ਵਿੱਚ।
ਤਿੰਨ ਫਾਈਲਾਂ ਹੁਣੇ।
ਗੱਡੀ ਘੇਰਾ ਦੂਜੀ, ਇਹ ਗੱਡੀ ਪੈ ਕੇ ਘੇਰਾ ਜਾਊਗਾ। ਇਹ ਗੱਡੀ ਪੈ ਦੂਜੀ ਗੱਡੀ
ਲਾਈਨ ਤੇ ਲਾ ਦਿਓ।
ਫਾਈਲਾਂ ਬਾਹਰ ਕਢਾ
ਉਹ ਗੱਡੀ ਦੇ ਮਗਰਲੀ ਦਾ ਨੰਬਰ ਨੋਟ ਕਰੀ ਬਾਈ, ਮਗਰਲੀ ਗੱਡੀ ਦਾ ਵੀ ਨੋਟ ਕਰ ਲੈ ਨੰਬਰ, ਦੋਵੇਂ ਗੱਡੀਆਂ ਇਹਨਾਂ ਦੀਆਂ ਹੀ ਆ।
ਇਹਨਾਂ 'ਚ।
ਬਾਈ ਜੀ, ਇਹ ਪਹਿਲੀ ਵਾਰ ਦੇਖ ਰਹੇ ਆ ਜਿਹੜਾ ਇੰਨਾ ਘਟੀਆ ਪ੍ਰਸ਼ਾਸਨ ਨੇ ਜਿਹੜਾ ਇਹ ਕੰਮ ਕੀਤਾ ਵਾ ਔਰ ਸਰਕਾਰ ਨੇ ਵੀ। ਅਜੇ ਤੱਕ ਇਸ ਤਰ੍ਹਾਂ ਕਦੇ ਨਹੀਂ ਦੇਖਣ ਨੂੰ ਮਿਲਿਆ। ਸੂਬੇ ਦੇ ਲੱਗੇ ਹੋਏ ਨੇ 4 ਵਜੇ ਦੇ ਇੱਥੇ, ਪਰ ਹਾਲੇ ਤੱਕ ਜਿਹੜਾ ਕੋਈ ਅੰਦਰ ਜਿਹੜਾ ਲਗਭਗ ਕੋਈ 10 ਬੰਦੇ ਵੀ ਨਹੀਂ ਜਿਹੜੇ ਸਾਡੇ ਦੇਖਣ ਚ ਲੱਗਿਆ ਵੀ ਹੈਗਾ ਉਹਨਾਂ ਨੇ ਭੇਜੇ ਹੋਣ। ਐਦਾਂ ਲੱਗਦਾ ਵੀ ਅੱਜ ਜਿੰਨੇ ਬੰਦੇ ਅੰਦਰ ਖੜੇ ਆ, ਕਿਸੇ ਦੀ ਫਾਈਲ ਨਾ ਭਰੇਵੇ ਔਰ ਬਾਹਰੋਂ ਬੰਦੇ ਜਿਹੜੇ ਦੂਸਰੀ ਸਾਈਡਾਂ ਤੋਂ ਅੰਦਰ ਆ ਰਹੇ ਨੇ। ਜਿੱਦਾਂ ਅਸੀਂ ਦੇਖਿਆ ਕਿ ਨੋਨੀ ਮਾਨ ਤੇ ਬੋਬੀ ਮਾਨ ਵੀ ਅੰਦਰ ਆਏ ਹੋਏ ਸੀ। ਬਾਹਰੋਂ ਇਹਨਾਂ ਦੇ ਆਪਦੇ ਪਾਰਟੀਆਂ ਦੇ ਲੀਡਰ ਬੰਦੇ ਜਿਹੜੇ ਹੈਗੇ ਨੇ, ਸਾਰੀਆਂ ਪਾਰਟੀਆਂ ਤੋਂ ਆ ਕੇ ਭਰ ਰਹੇ ਨੇ, ਪਰ ਆਮ ਜਨਤਾ ਜਿਹੜੀ ਹੈ ਉਹ ਸਾਰੀ ਪਰੇਸ਼ਾਨ ਹੈ। ਇੱਥੇ ਨਾ ਕੋਈ ਪਾਣੀ ਦਾ ਪ੍ਰਬੰਧ ਹੈ, ਬਹੁਤ ਧੱਕੇਸ਼ਾਹੀ ਹੋ ਰਹੀ ਹੈ ਜੀ ਸਾਰੀ ਜਨਤਾ ਨਾਲ ਜੀ।
ਹਾਂ,
ਪਹਿਲੀ ਵਾਰ ਦੇਖਿਆ ਜੀ।
ਤਾਂ ਇਹ ਲਾਈਵ ਤਸਵੀਰਾਂ। ਹਾਂਜੀ ਬੀਬੀ, ਕੀ ਕਹਿਣਾ ਚਾਹੁੰਦੇ ਹੋ?
ਬਸ ਕਹਿ ਲਿਆ ਜੀ।
ਹਾਂ, ਕਿੰਨੇ ਵਜੇ ਦੇ ਖੜੇ ਹੋ?
ਹਾਂ, ਸਵੇਰੇ ਦੇ ਖੜੇ, 4 ਵਜੇ ਦੇ ਖੜੇ ਆ।
4 ਵਜੇ ਦੇ ਲਾਈਨ 'ਚ ਲੱਗੇ ਹੋਏ ਹੋ।
ਹਾਂਜੀ, 4 ਵਜੇ ਦੇ ਬਾਹਰ ਗੇਟ ਤੇ ਖੜੇ ਆ, 4 ਵਜੇ ਦੇ ਆ ਕੇ ਬੈਠ ਗਏ ਆ। ਤੇਰੇ ਤੇ ਕੰਨੀ ਵਾਰੀ ਆਈ। ਇਹ ਧੁੱਕਾ ਮੁੱਕੀ ਇੱਕ ਦੂਜੀ ਨੂੰ, ਬਹੁਤ ਗਰਮੀ ਬਹੁਤ ਏ, ਸਾਰੇ ਮਰੀਜ਼ ਨੇ ਹਾਰਟ ਦੇ, ਇੱਥੇ ਕਿਹੜਾ ਕੋਈ ਸਹੀ ਏ? ਨਾ ਪਾਣੀ ਦਾ ਵੀ ਪ੍ਰਬੰਧ ਨਹੀਂ ਹੈਗਾ ਜਰਾ ਵੀ ਕੋਈ ਪਾਣੀ। ਸਿਫਾਰਸ਼ਾਂ ਵਾਲੇ ਅੰਦਰ ਵੜੇ ਬੈਠੇ ਨੇ, ਅੰਦਰ ਫਾਈਲਾਂ ਪਾੜੀ ਜਾਂਦੇ ਨੇ। ਆ ਬਾਹਰ ਆ ਮੇਰੇ ਸਾਹਮਣੇ ਦੋ ਫਾਈਲਾਂ ਸੱਟ ਕੇ ਗਏ ਨੇ, ਆ ਹੁਣੇ ਸੱਟ ਕੇ ਗਏ ਨੇ, ਉਹ ਪੇਜ ਪਏ।
ਤਾਂ ਬਿਲਕੁਲ ਜਿਹੜੇ ਹੈਗੇ ਆਰੋਪ ਵੀ ਇੱਥੇ ਲੱਗ ਰਹੇ ਆ ਔਰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਵੀ ਇੱਥੇ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇ ਨਾਲ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਦਿਖਾਈ ਦੇ ਰਹੇ ਨੇ। ਤਾਂ ਮਹਿਜ਼ 2 ਘੰਟੇ ਦਾ ਸਮਾਂ ਬਚਿਆ ਹੈ। ਤਾਂ ਜਿੰਨੇ ਲੋਕ ਅੰਦਰ ਨੇ, ਇਸ ਤੋਂ ਕਈ ਗੁਣਾ ਬਾਹਰ ਲੋਕ ਜਿਹੜੇ ਆ ਉਹ ਦਿਖਾਈ ਦੇ ਰਹੇ ਆ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਸਾਰੀਆਂ ਐਂਡ ਤੱਕ ਦੀਆਂ ਦਿਖਾਣੇ ਆ। ਲਾਈਨਾਂ ਦੇ ਵਿੱਚ ਲੋਕ ਲੱਗੇ ਹੋਏ ਦਿਖਾਈ ਦੇ ਰਹੇ ਆ, ਲੰਬੀਆਂ ਲੰਬੀਆਂ ਕਤਾਰਾਂ ਹੈਗੀਆਂ।
ਜਨਤਾ ਦਾ ਸਬਰ ਪਰਖਿਆ ਉਹਨਾਂ ਨੇ। ਜਨਤਾ ਬੜੀ ਸਬਰ ਵਾਲੀ, ਪਰ ਸਬਰ ਤੋੜਤਾ। ਸੋਚ ਲੋ ਤੁਸੀਂ ਵੀ ਕੀ ਇਹ ਬਣ ਡਿਆ ਇੱਥੇ।
4 ਵਜੇ ਦੇ 4 ਵਜੇ ਸੰਗਤਾਂ ਖੜੀਆਂ ਨੇ ਤੇ ਭੁੱਖਿਆ ਪਾਣੀਆਂ, ਪਾਣੀ ਤੋਂ ਬਗੈਰ ਹੈ ਸਰਕਾਰ ਬਣੀ ਏ।
ਨਾ ਕੋਈ ਦਰਵਾਜ਼ਾ ਖੋਲਿਆ, ਨਾ ਕੁਛ ਖੋਲਿਆ।
ਬੀਬੀ, ਕਿੰਨੇ ਵਜੇ ਸਵੇਰੇ ਆਏ ਸੀ?
ਫਿਰ 4 ਵਜੇ, 4 ਵਜੇ।
4 ਵਜੇ ਦੇ ਆਏ ਆ।
ਹਾਂਜੀ, ਬੂਹਾ ਨਹੀਂ ਖੋਲਿਆ 11:30 ਵਜੇ ਤੱਕ।
ਇੱਕ ਜਨਾਨੀ ਮੁੱਕ ਗਈ, ਮੁੱਕ ਗਈ ਵਿਚਾਰੇ ਧੱਕੇ ਮੁੱਕੇ ਵਿੱਚ ਛੁੱਟੀ ਕਰੇ ਵਿਚਾਰੇ। ਦੋ ਤਿੰਨਾਂ ਦੀ ਤਾਂ ਇੱਥੇ ਹਿਸਾਬ ਨਾਲ ਬੇਹੋਸ਼ ਹੋ ਕੇ ਡਿੱਗ ਗਈ।
ਫਿਰ ਐਵੇਂ ਕਰਨਾ ਸੀ ਤੇ ਨਾ ਫਿਰ ਕਰਦੇ।
ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਆ। ਬਜ਼ੁਰਗ ਲੋਕ ਜਿਹੜੇ ਆ ਉਹ ਵੀ ਲਾਈਨਾਂ 'ਚ ਦਿਖਾਈ ਦੇ ਰਹੇ ਆ। ਤਾਂ ਲੰਬੀਆਂ ਕਤਾਰਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ। ਤਾਂ ਸਮਾਂ ਜਿਹੜਾ ਹੈਗਾ ਮਹਿਜ਼ 2 ਘੰਟੇ ਬਚੇ ਆ। 2 ਘੰਟਿਆਂ ਬਾਅਦ ਜਿਹੜਾ ਹੈਗਾ ਇਹ ਸਮਾਂ ਜਿਹੜਾ ਹੈਗਾ ਉਹ ਖਤਮ ਹੋ ਜਾਏਗਾ ਨਾਮਜ਼ਦਗੀ ਭਰਨ ਦਾ। ਤਾਂ ਲਾਈਨਾਂ ਜਿਹੜੀਆਂ ਹੈਗੀਆਂ ਉਹ ਲੰਬੀਆਂ ਲੰਬੀਆਂ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ। ਤਸਵੀਰਾਂ ਜਿਹੜੀਆਂ ਤੁਹਾਨੂੰ ਇਸ ਸਮੇਂ ਦੀਆਂ ਲਾਈਵ ਦਿਖਾ ਰਹੇ ਹਾਂ। ਬਹੁਤ ਜ਼ਿਆਦਾ ਲੋਕ ਹੈ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਹੈ।
ਦੇਖ ਸਕਦੇ ਆ, ਦਿਖਾ ਰਹੇ ਹਾਂ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੋਕ ਜਿਹੜੇ ਆ ਉਹ ਲੱਗੇ ਹੋਏ ਆ।
ਹੁਣ ਫੇਰ ਮੇਰੀ ਵਾਰੀ ਆ ਗਈ।
ਹਾਂਜੀ ਬੀਬੀ, ਕਦੋਂ ਦੇ ਆਏ ਹੋ?
ਸਵੇਰੇ 5 ਵਜੇ ਦੇ ਆਏ ਆ।
ਹਾਂ।
ਤੇ ਕੋਈ ਸਾਨੂੰ ਅਗਾਂਹ ਨਹੀਂ ਲੰਘਣ ਦਿੰਦਾ, ਕੋਈ ਪਾਣੀ ਨਹੀਂ, ਕੋਈ ਕੁਛ ਨਹੀਂ। ਦੁਨੀਆ ਘਬਰਾਈ ਨਾਲ ਡਿੱਗੀ ਜਾਂਦੀ ਏ, ਲੜ ਲੜ ਲੋਕ ਮਰੇ ਜਾਂਦੇ ਨੇ। ਅਗਾਂਹ ਕੋਈ ਪ੍ਰਬੰਧ ਛਾਂ ਦਾ ਨਹੀਂ, ਕੋਈ ਕੁਛ ਨਹੀਂ ਏ, ਕੋਈ ਸਾਡੀ ਇੱਥੇ ਗੱਲ ਨਹੀਂ ਸੁਣਦਾ। ਆਪੋ ਆਪਣੇ ਜਿਹੜੇ ਆ ਲੱਲੂ ਪੰਜੂ ਨੇ, ਜਿਨ੍ਹਾਂ ਦੇ ਆਗੂ ਬਣੇ ਹੋਏ ਨੇ, ਉਹਨਾਂ ਨੂੰ ਪਾਈ ਜਾਂਦੇ ਨੇ, ਉਹਨਾਂ ਦੀ ਫਾਈਲਾਂ ਸਿੱਧੀਆਂ ਲੱਗੀਆਂ ਜਾਂਦੀਆਂ ਨੇ। ਸਾਡਾ ਕੁਛ ਨਹੀਂ ਕੋਈ ਸਾਡੀ ਸੁਣਦਾ ਪਿਆ ਇੱਥੇ, ਨਾ ਹੀ ਸਾਨੂੰ ਕੋਈ ਅਗਾਂਹ ਲੰਘਣ ਦਿੰਦਾ।
ਕਿਹੜੇ ਪਿੰਡੋਂ ਆਏ ਹੋ?
ਅਸੀਂ ਚੱਕ ਰਾਈਆਂ ਵਾਲੇ ਚ।
ਚੱਕ ਰਾਈਆਂ ਵਾਲੇ ਤੋਂ।
ਹਾਂਜੀ। ਦੁਨੀਆ ਲੋਕ ਵੇਖ ਘਬਰਾਈ ਨਾਲ ਕਿੰਨੀ, ਪਾਣੀ ਤੋਂ ਦਾ ਪ੍ਰਬੰਧ ਕੋਈ ਨਹੀਂ ਹੈਗਾ, ਦੁਨੀਆ ਤੜਫੀ ਜਾਂਦੀ ਏ, ਕੋਈ ਲੰਘਣ ਨਹੀਂ ਦਿੰਦਾ।
ਤੁਸੀਂ ਸਵੇਰੇ ਕਿੰਨੇ ਵਜੇ ਆਏ ਹੋ ਬੀਬੀ?
ਅਸੀਂ 5 ਵਜੇ ਆਏ ਹਾਂ।
5 ਵਜੇ ਦੇ ਆ ਕੇ
ਆਇਆ। ਕੋਈ ਇੱਥੇ ਜਨਤਾ ਭੁੱਖੀ ਵੀ ਬੈਠੀ ਹੈ, ਤਰਿਹਾਈ ਬੈਠੀ ਹੈ। ਜਦੋਂ ਕਾਂਗਰਸ ਤੇ ਅਕਾਲੀ ਹੁੰਦੇ ਸੀ ਨਾ, ਉਦੋਂ ਕੋਈ ਇਲੈਕਸ਼ਨ ਨਹੀਂ ਹੁੰਦੇ ਸੀ ਮੈਂਬਰਾਂ ਸਰਪੰਚਾਂ ਦੇ? ਉਦੋਂ ਵੀ ਹੁੰਦੇ ਸੀ, ਪਰ ਹਾਲਾਤਾਂ ਉਦੋਂ ਬਿਲਕੁਲ ਨਹੀਂ ਹੈਗੀਆਂ ਸੀ। ਆਹ ਬਦਲਾਅ ਹੋਇਆ ਸਰਕਾਰ ਦਾ ਤੇ ਅੱਜ ਜਨਤਾ ਬਹੁਤ ਔਖੀ ਹੈ, ਬਹੁਤ ਔਖੀ ਹੈ। ਹੈਂ, ਪਰ ਕੇਂਦਰੀਵਾਦ ਉਦੋਂ ਆਂਦਾ ਹੁੰਦਾ ਸੀ, ਮੈਨੂੰ ਇੱਕ ਮੌਕਾ ਦੇ ਦਿਓ ਕੇਂਦਰੀਵਾਲ ਨੂੰ, ਇੱਕ ਮੌਕੇ 'ਚ ਮੈਂ ਤੁਹਾਨੂੰ ਸਿਖਾ ਦੇਵਾਂਗਾ, ਦੁਬਾਰਾ ਤਾਂ ਮੈਂ ਆਉਣਾ ਨਹੀਂ ਇੱਥੇ। ਹੈਂ, ਉਹਨੇ ਇੱਕ 'ਚ ਪੂਰੀ ਮੱਤ ਦੇ ਦਿੱਤੀ, ਮੈਂ ਦੁਬਾਰਾ ਤਾਂ ਆਉਣਾ ਨਹੀਂ। ਪਰ ਉਹ ਆਪਣੇ ਆਪ ਹੀ ਕਹਿੰਦਾ ਹੁੰਦਾ ਸੀ, ਪਰ ਦੁਨੀਆ ਜਨਤਾ ਫੇਰ ਵੀ ਨਹੀਂ ਸਮਝੀ ਵੀ ਇਹ ਸਾਨੂੰ ਕੀ ਗੱਲ ਤੇ ਸਮਝਾਉਂਦਾ ਹੈ। ਜੇ ਅਸੀਂ ਉਹਦੀ ਇੱਕ ਵਾਰ ਮੌਕੇ ਤੋਂ ਸਮਝ ਜਾਂਦੇ ਨਾ, ਅਸੀਂ ਅੱਜ ਜਨਤਾ ਇੰਨੀ ਔਖੀ ਨਾ ਹੁੰਦੀ।
ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ, ਨੋਮੀਨੇਸ਼ਨ ਜਿੱਥੇ ਫਾਈਲ ਹੋ ਰਹੇ ਆ ਉਸ ਜਗ੍ਹਾ ਤੋਂ ਦੇਖ ਸਕਦੇ ਆ ਤੁਸੀਂ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਵੱਡੀ ਗਿਣਤੀ ਦੇ ਵਿੱਚ।
ਫਾਈਲਾਂ ਪਾੜ ਰਹੇ ਆ, ਇੱਕ ਦੂਜੇ ਗੁੰਡਾਗਰਦੀ ਹੋ ਰਹੀ ਬਹੁਤ ਜ਼ਿਆਦਾ ਪਾਰਟੀ ਦਾ।
ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਦਿਖਾ ਰਹੇ ਹਾਂ। ਬੜਾ ਰਸ਼ ਹੈ, ਕਮਾਲ ਹੈ, ਇੰਨੇ ਲੋਕ ਪਤਾ ਨਹੀਂ ਕਿੱਥੋਂ ਆਏ ਆ, ਬਹੁਤ ਜ਼ਿਆਦਾ।
ਤਾਂ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਹੈਗੀਆਂ ਲਾਈਵ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਆ ਕਿ ਵੱਡੀ ਤਾਦਾਦ ਦੇ ਵਿੱਚ ਨੋਮੀਨੇਸ਼ਨ, ਆਪਣੀਆਂ ਫਾਈਲਾਂ ਜਮ੍ਹਾਂ ਕਰਾਉਣ ਦੇ ਲਈ ਲੋਕ ਇੱਥੇ ਪਹੁੰਚੇ ਹੋਏ ਆ। ਵੇਖੀ।
ਉੱਥੇ ਫਾਈਲ ਪਾੜੀ ਉੱਥੇ ਵੀ।
ਹਾਂ, ਪਰ ਜਿਹੜਾ ਹੈਗਾ ਇੱਥੇ ਰਸ਼ ਬਹੁਤ ਜ਼ਿਆਦਾ ਹੈਗਾ। ਕਿੱਧਰੋਂ ਆਇਆ ਤੂੰ?
ਇੱਕ ਨੌ ਤੇ ਲਾਇਆ।
ਹੈਂ?
ਚਲੋ।
ਇਧਰੋਂ ਬੜਾ ਔਖਾ।
ਇੱਕ ਮਿੰਟ।
ਤੇ ਪਾਣੀ ਪੈਣੀ ਸੀ ਉੱਥੇ।
ਗੱਲ ਸੁਣੀ।
ਹਾਂਜੀ, ਕੀ ਹੋਇਆ?
ਭਾਈ, ਮਗਰੋਂ ਧੱਕਾ ਮੁੱਕੀ ਬੜੀ ਚੱਲਦੀ ਵੀ ਆ, ਧੱਕੇ ਵੱਜਦੇ ਪਏ ਨੇ, ਬੰਦੇ ਡਿੱਗੇ ਮੇਰੇ ਉੱਤੇ ਚਾਰ, ਲੱਤ ਟੁੱਟ ਗਈ।
ਲੱਤ ਟੁੱਟ ਗਈ?
ਹਾਂਜੀ।
ਪਿੰਡ ਕਿਹੜਾ? ਫ੍ਰੈਕਚਰ ਹੈਗਾ ਸੀ ਲੱਤ ਤੇ। ਪਿੰਡ ਕਿਹੜਾ ਹੈ?
ਮੰਨੇ ਵਾਲਾ, ਚੱਕ ਮੰਨੇ ਵਾਲਾ।
ਗੇਟ ਖੋਲੋ ਹੀ ਨਾ ਸਰ।
ਖੋਲੋ ਹੀ ਨਾ।
ਜੋਗਿੰਦਰ ਸਿੰਘ ਜੀ।
ਕੀ ਗੱਲ ਹੋਈ?
ਗੱਲ ਜੀ, ਫਾਈਲ ਜਮ੍ਹਾਂ ਕਰਾਉਣਾ, ਗੇਟ ਅੱਗੇ ਖੜੇ ਸੀ, ਹੋਰ ਬੰਦੇ ਖੜੇ ਸੀ ਕਾਫੀ। ਪਿੱਛੋਂ ਆਏ ਨੇ ਦਸਤੇ ਮਾਰ ਕੇ, ਕੋਈ ਭੱਜ ਗਿਆ, ਕੋਈ ਰਹਿ ਗਿਆ। ਮੈਨੂੰ ਮਾਰਿਆ ਤਾਂ ਮੈਂ ਡਿੱਗ ਪਿਆ। ਫਿਰ ਤੂੰ ਮਾਰੇ ਨੇ ਚਾਰ ਪੰਜ, ਕੋਈ ਸੀਨੇ ਤੇ ਵੱਜਾ, ਕੋਈ ਸਿਰ ਤੇ ਵੱਜਾ, ਕੋਈ ਮੂੰਹ ਤੇ ਵੱਜਾ, ਕੋਈ ਇੱਧਰ ਵੱਜਾ। ਕਈ ਭੱਜ ਗਏ, ਕਈ ਕਟੀਚੇ ਹੋਰ ਵੀ ਵਿੱਚ ਕਟੀਚੇ ਨੇ।
ਕਿੰਨੇ ਜਣੇ ਸੀ?
ਕੋਈ ਪਤਾ ਹੀ ਨਹੀਂ ਲੱਗਾ, ਮੈਂ ਮੂੰਹ ਇੱਧਰ ਹੈ, ਪਿੱਛੋਂ ਮਾਰ ਕੇ ਨਾਲ ਦਸਤੇ ਕੋਲ ਸੀ ਉਹਨਾਂ ਦੇ।
ਕਿਹੜੇ ਪਿੰਡੋਂ ਆਏ ਹੋ?
ਚੱਕ ਬਲੋਚਾ ਨਾਲ ਮੇਰਾ ਪਿੰਡ ਹੈ ਜੀ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਕਾਂਗਰਸ ਨਾਲ, ਛਿੰਦਰ ਸਰਪੰਚ ਨਾਲ।
ਕਾਂਗਰਸ ਨਾਲ?
ਹਾਂਜੀ, ਛਿੰਦਰ ਸਰਪੰਚ ਦਾ ਮੌਜੂਦਾ ਮੈਂਬਰ ਆ ਮੈਂ ਆਪ, ਛਿੰਦਰ ਦਾ।
ਕੀ ਨਾਂ ਹੈ ਤੁਹਾਡਾ?
ਜੋਗਿੰਦਰ ਸਿੰਘ।
ਪੂਰਾ ਜੀ ਲੋਕਤੰਤਰ ਦਾ ਕਾਨ ਹੋ ਰਿਹਾ ਜੀ।
ਅੱਛਾ। ਹਾਂ, ਅਸੀਂ ਤਾਂ ਭਾਈ ਦੜ ਵੇਖੀ ਆ, ਅਸੀਂ ਵੀ ਗਏ ਤੇ ਬਾਬੇ ਦੇ ਵੱਜੀ, ਹੋਰ ਵੀ ਵੱਜੀ ਪਈ। ਬਾਕੀ ਪੁਲਿਸ ਨੇ ਕਾਬੂ ਕਰ ਲਿਆ ਤੇ ਕੰਟਰੋਲ ਕਰ ਲਿਆ, ਬਾਕੀ ਨਿਕਲ ਗਏ।
ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂਗਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ, ਰੋਜ਼ ਧਰਨੇ ਲਾਉਂਦੇ ਆ 5 ਵਜੇ ਜਾ ਕੇ ਬੀੜੀ ਦੇ ਜੇ ਦਫ਼ਤਰ ਬੰਦ ਹੋਏ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ, ਰਾਤ ਦੇ ਇੱਧਰ ਦੀ ਰਾਤ ਦੇ ਲੱਗੇ। ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ ਸਾਨੂੰ।
ਇਧਰੋਂ ਐਂਟਰੀ ਹੈਗੀ ਜੀ ਇਧਰੋਂ?
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਹੋਣਾ
ਨਹੀਂ। ਪੁਲਿਸ ਦੀ
ਹੈਲੋ।
ਬਿਲਕੁਲ 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ।
ਐਮਐਲਏ ਸਾਹਿਬ ਜਿਹੜੇ ਇਸ ਗੇਟ ਤੇ ਨੇ, ਇਹਨਾਂ ਨੇ ਅੱਗੇ ਪ੍ਰੈਸ ਵਾਲਿਆਂ ਨੂੰ ਨਹੀਂ ਅੰਦਰ ਜਾਣ ਦਿੱਤਾ।
ਬਿਲਕੁਲ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ।
ਕਿਹੜੇ ਕਿਹੜੇ ਬੰਦੇ ਅੰਦਰ ਵੜੇ ਆ ਜੀ ਇਧਰੋਂ?
ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10 12 ਬੰਦੇ।
ਸ਼ੇਰ ਸਿੰਘ ਘੁਬਾਇਆ ਵੀ
ਉਹ ਮਾੜੀ ਗੱਲ ਹੈ ਜਦੋਂ ਅਸੀਂ ਘਰੇ ਬੈਠੇ ਹਾਂ।
ਜੀ, ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ?
ਗਰਲਸ ਕਾਲਜ ਦੇ ਵਿੱਚ ਅੱਜ ਜਿਹੜੀਆਂ ਨੋਮੀਨੇਸ਼ਨਸ ਫਾਈਲ ਹੋ ਰਹੀਆਂ ਨੇ, ਉਹਨਾਂ ਨੋਮੀਨੇਸ਼ਨਸ ਨੂੰ ਫਾਈਲ ਕਰਨ ਵਾਸਤੇ ਕਰਾਊਡ ਨੂੰ ਕੰਟਰੋਲ ਕੀਤਾ ਗਿਆ ਹੈ। ਫੋਰਸ ਵਧਾ ਲਈ ਗਈ ਹੈ, ਕਰਾਊਡ ਨੂੰ ਦੇਖਦੇ ਹੋਏ ਫੋਰਸ ਨੂੰ ਇਨਕਰੀਜ਼ ਕਰ ਲਿੱਤਾ ਗਿਆ ਤੇ ਜਿਹੜੀਆਂ ਨੋਮੀਨੇਸ਼ਨਸ ਨੇ ਉਹ 3 ਵਜੇ ਤੱਕ ਜੋ ਗੇਟ ਹੈਗਾ ਉਹ ਕਲੋਜ਼ ਕਰ ਦਿੱਤਾ ਗਿਆ। ਜਿਹੜੇ ਅੰਦਰ ਡਾਕੂਮੈਂਟਸ ਲੈ ਕੇ ਨੋਮੀਨੇਸ਼ਨਸ ਫਾਈਲ ਕਰਨ ਵਾਸਤੇ ਆ ਚੁੱਕੇ ਨੇ ਕੈਂਡੀਡੇਟਸ, ਉਹਨਾਂ ਦੀ ਨੋਮੀਨੇਸ਼ਨਸ ਫਾਈਲ ਕਰਵਾ ਰਹੇ ਹਾਂ, ਪਰ ਜਿਹੜਾ ਕਰਾਊਡ ਹੈਗਾ ਉਹਨੂੰ ਕੰਟਰੋਲ ਕਰ ਰਹੇ ਹਾਂ ਵੀ ਜਿਹੜੇ ਬੰਦੇ ਕਰ ਚੁੱਕੇ ਨੇ ਉਹਨਾਂ ਨੂੰ ਅਸੀਂ ਪੀਸਫੁਲੀ ਬਾਹਰ ਕਢਵਾ ਰਹੇ ਹਾਂ। ਅੰਦਰ ਜਿਹੜਾ ਨੋਮੀਨੇਸ਼ਨਸ ਵਾਲਾ ਹੈਗਾ, ਉਹ ਬਿਲਕੁਲ ਕੰਟਰੋਲ ਦੇ ਵਿੱਚ ਹੈ। ਇੱਕ ਦੋ ਜਿਹੜੇ ਇਨਸੀਡੈਂਟਸ ਹੋਏ ਸੀਗੇ, ਸ਼ਰਾਰਤੀ ਅਨਸਰਾਂ ਨੂੰ ਉਹ ਕਾਬੂ ਕਰਕੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਗਿਆ, ਉਹਨਾਂ ਤੇ ਕੰਸਰਨ ਲੀਗਲ ਐਕਸ਼ਨ ਲਿੱਤਾ ਜਾ ਰਿਹਾ ਹੈ।
ਸਰ, ਬਹੁਤ ਜ਼ਿਆਦਾ ਕਰਾਊਡ ਹੈਗਾ ਨੋਮੀਨੇਸ਼ਨ ਭਰਨ ਵਾਲੇ, ਇਹ ਸਾਰਿਆਂ ਦੇ ਨੋਮੀਨੇਸ਼ਨ ਫਾਈਲ ਕਰਾਏ ਜਾਣਗੇ?
ਨਹੀਂ, ਜਿਹੜੇ ਬੰਦਿਆਂ ਦੇ ਕੋਲੇ ਰੈਲੇਵੈਂਟ ਡਾਕੂਮੈਂਟਸ ਹੈਗੇ ਨੇ, ਉਹ ਗੇਟ ਦੇ ਉੱਤੇ ਸਕ੍ਰੂਟਨੀ ਹੋਊਗੀ, ਸਿਰਫ ਉਹਨੂੰ ਐਂਟਰ ਕਰਵਾਇਆ ਜਾਊਗਾ।
ਗੇਟ ਤੇ ਚੈੱਕ ਕਰਕੇ ਐਂਟਰ?
ਹਾਂਜੀ, ਗੇਟ ਤੇ ਚੈਕਿੰਗ ਹੋਣ ਤੋਂ ਬਾਅਦ ਫਿਰ ਅੰਦਰ ਐਂਟਰ ਕਰਵਾਇਆ ਜਾਊਗਾ। ਸਕ੍ਰੂਟਨੀ ਹੋ ਕੇ ਐਨਓਸੀ ਚੈੱਕ ਕਰੀ ਜਾਊਗੀ ਤੇ ਉਹਨਾਂ ਦਾ ਜਿਹੜਾ ਉਹ ਚੂਲਾ ਟੈਕਸ ਹੈਗਾ, ਉਹ ਕਰਕੇ ਫੇਰ ਹੀ ਉਸ ਤੋਂ ਬਾਅਦ ਅੰਦਰ ਭੇਜਿਆ ਜਾਊਗਾ।
ਸਰ, ਇਹ ਪ੍ਰੋਸੈਸ ਨੂੰ ਟਾਈਮ ਕਾਫੀ ਲੱਗ ਸਕਦਾ ਜੀ?
ਟਾਈਮ ਜ਼ਿਆਦਾ ਲੱਗ ਸਕਦਾ, ਹਾਂਜੀ, ਪਰ ਕੋਈ ਗੱਲ ਨਹੀਂ, ਜਿਹੜੇ ਬੰਦੇ ਦੇ ਡਾਕੂਮੈਂਟ ਸਕ੍ਰੂਟਨੀ ਹੋਊਗੀ, ਉਸ ਤੋਂ ਬਾਅਦ ਹੀ ਅੰਦਰ ਭੇਜਿਆ ਜਾਊਗਾ ਉਹਨਾਂ ਨੂੰ। ਜਿਹੜੇ ਅੰਦਰ ਐਂਟਰ ਕਰ ਚੁੱਕੇ ਨੇ ਬਿਲਡਿੰਗ ਦੇ ਵਿੱਚ, ਉਹਨਾਂ ਨੂੰ ਹੀ ਚੈੱਕ ਕਰਿਆ ਜਾਊਗਾ ਦੁਬਾਰਾ। ਹੁਣ ਜਿਹੜੇ ਲੇਟ ਆਣਗੇ, ਉਹ ਨਹੀਂ ਵੜ ਜਾਣਗੇ।
ਜੀ, thank you sir, thank.